ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੇ ਸੂਟਸ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਲੈ ਕੇ ਆਏ ਹਾਂ। ਇਹ giza cotton ਦਾ ਹੀ ਫੈਬਰਿਕ ਹੈ, ਜਿਹੜਾ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਐਂਡ ਬਹੁਤ ਜਣਿਆਂ ਦੀ ਡਿਮਾਂਡ ਸੀ ਜੀ ਆਲ ਓਵਰ ਸੂਟਸ ਵੀ ਲੈ ਕੇ ਆਓ, ਮੈਚਿੰਗ ਵੀ ਅਸੀਂ ਨਹੀਂ ਲੈਣੇ, ਅਸੀਂ ਆਲ ਓਵਰ ਸੂਟ ਪਸੰਦ ਕਰਦੇ ਹਾਂ, ਤੁਸੀਂ ਆਲ ਓਵਰ ਪ੍ਰਿੰਟ ਲੈ ਕੇ ਆਓ। ਤਾਂ ਇਹ giza cotton ਦੇ ਵਿੱਚ ਆਲ ਓਵਰ ਪ੍ਰਿੰਟ ਹੈਗੇ ਨੇ, ਠੀਕ ਹੈ ਜੀ। ਥਾਨ ਦੇ ਵਿੱਚੋਂ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਜਿੰਨਾ ਲੈਣਾ ਹੋਵੇ, ਇਕੱਲਾ ਸ਼ਰਟ ਵੀ ਲੈ ਸਕਦੇ ਹੋ, ਠੀਕ ਹੈ ਜੀ। ਜਿੰਨਾ ਬਣਾਉਣਾ ਹੋਵੇ ਤਾਂ ਆਲ ਓਵਰ 5 ਮੀਟਰ ਸੂਟ ਵੀ ਲੈ ਸਕਦੇ ਹੋ, ਜਿੰਨਾ ਮੀਟਰ ਲੈਣਾ ਹੋਵੇ ਲੈ ਸਕਦੇ ਹੋ। ਇਹ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਆਏਗਾ। ਪਿਓਰ giza cotton ਦਾ ਇਹ ਫੈਬਰਿਕ ਰਹਿਣ ਵਾਲਾ ਹੈਗਾ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏ ਆਪਾਂ, ਜਮਾਂ ਲੇਟੈਸਟ ਕਲੈਕਸ਼ਨ ਹੈਗੀ ਹੈ, ਲੇਟੈਸਟ ਪੀਸਿਸ ਨੇ ਇਹ ਜਿਹੜੇ ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੁਸੀਂ ਇਹਨਾਂ ਦੇ ਕੋਟ ਸੈੱਟ ਬਣਾ ਸਕਦੇ ਹੋ, ਜਿਵੇਂ ਕਿ ਪਲਾਜ਼ੋ ਨਾਲ ਕੁੜਤਾ ਬਣਾ ਸਕਦੇ ਹੋ, ਕੁੜਤਾ ਪਲਾਜ਼ੋ। ਬਹੁਤ ਜ਼ਿਆਦਾ ਸੋਹਣੇ ਇਹ ਪ੍ਰਿੰਟ ਨੇ, ਬਹੁਤ ਹੀ ਸੋਹਣੇ। ਦੇਖੋ, ਆਹ ਡੋਟਸ ਵਾਲੇ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਇਸ ਨੂੰ ਹਰ ਏਜ ਦਾ, ਮਤਲਬ ਲੜਕੀ, ਬੱਚਾ, ਜੋ ਵੀ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਨਾਈਟ ਸੂਟ ਬਣਵਾ ਸਕਦੇ ਹੋ, ਬਹੁਤ ਸੋਹਣੇ ਕੋਟ ਸੈੱਟ ਬਣਵਾ ਸਕਦੇ ਹੋ, ਡਰੈਸਿਸ ਬਣਵਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ। ਇਹ ਵਾਲਾ ਦੇਖੋ, ਬਹੁਤ ਸਰਦਾਰੀ ਜਿਹਾ, ਇਸ ਤੋਂ ਸ਼ਰਟ ਬਣਾ ਸਕਦੇ ਹੋ ਤੁਸੀਂ ਇਹਨਾਂ ਦੀਆਂ, ਫਲਾਵਰਸ ਵਾਲੇ ਦਾ ਸੂਟ ਬਣਾ ਸਕਦੇ ਹੋ, ਫਰੋਕ ਬਣਾ ਸਕਦੇ ਹੋ। ਇਸ ਫੈਬਰਿਕ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੈਗੇ ਹੋ। ਗਰਮੀ ਦੇ ਲਈ ਬਹੁਤ ਜ਼ਿਆਦਾ ਸੋਹਣੀ ਡਰੈਸ ਰੈਡੀ ਕਰਵਾ ਸਕਦੇ ਹੋ ਤੁਸੀਂ, ਵਧੀਆ ਕਸਟਮਾਈਜ਼ ਕਰਵਾ ਸਕਦੇ ਹੋ, ਇਹਨਾਂ ਦੇ ਵਰਕ ਕਰਵਾ ਸਕਦੇ ਹੈਗੇ ਹੋ, ਠੀਕ ਹੈ ਜੀ। ਨੈਕਸਟ ਹੈਗਾ ਪਲੇਨ giza cotton. ਇਹ ਕੁੜਤੇ ਪਜਾਮਿਆਂ ਲਈ ਵੀ ਯੂਜ਼ ਹੋ ਸਕਦਾ ਤੇ ਪਲੇਨ ਲੇਡੀਜ਼ ਨੇ ਵਰਕ ਕਰਾਉਣਾ ਹੋਵੇ ਇਸ ਫੈਬਰਿਕ ਤੇ, ਉਹ ਵੀ ਕਰਵਾ ਸਕਦੀਆਂ ਹੈਗੀਆਂ ਨੇ। ਇਹ 5 ਮੀਟਰ ਆਲ ਓਵਰ ਸੂਟ ਆਏਗਾ, ਪਿਓਰ giza cotton ਦਾ ਸੂਟ ਹੈਗੇ ਨੇ। ਇਹ ਪਲੇਨ ਫੈਬਰਿਕ ਰਹਿਣ ਵਾਲਾ, ਤੁਸੀਂ ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਲੇਡੀਜ਼ ਵੀ ਬਣਵਾ ਸਕਦੀਆਂ ਨੇ, ਜੈਂਟਸ ਇਹਨਾਂ ਦੇ ਕੁੜਤੇ ਪਜਾਮੇ ਵੀ ਬਣਾ ਸਕਦੇ ਨੇ, ਕਿਉਂਕਿ ਪਲੇਨ ਫੈਬਰਿਕ ਹੈ giza cotton ਦਾ। ਕਲਰਸ ਇਸ ਵਿੱਚ ਕਾਫੀ ਨੇ। ਦੇਖੋ ਬਲੈਕ, ਨੈਕਸਟ ਵਿੱਚ ਬਹੁਤ ਸੋਹਣਾ ਲਾਈਟ ਸ਼ੇਡ ਹੈਗਾ, ਬਹੁਤ ਹੀ ਪਿਆਰਾ ਜਿਹਾ, ਦੇਖ ਸਕਦੇ ਹੋ। ਨੈਕਸਟ ਦੇਖੋ ਪੀਚ ਕਲਰ, ਲਾਈਟ ਪੀਚੀ ਜਿਹਾ ਕਲਰ ਹੈ ਇਹ। ਨੈਕਸਟ ਇਹਦੇ ਸਕਾਈ ਹੈਗਾ ਜੀ, ਸਕਾਈ ਬਲੂ ਕਲਰ ਹੈ, ਲਾਈਟ ਸਕਾਈ ਬਲੂ। ਨੈਕਸਟ ਆਪਣੇ ਕੋਲ ਇਹਦੇ 'ਚ ਹੈਗਾ sea green, sea green light ਜਿਹਾ ਕਲਰ ਹੈ। ਨੈਕਸਟ ਆਪਣੇ ਕੋਲ ਇਹਦੇ 'ਚ ਹੈਗਾ ਮਾਊਸ ਸ਼ੇਡ। ਇਹ ਸਾਰੇ ਸਰਦਾਰੀ ਜਿਹੇ ਕਲਰ ਨੇ। ਅਗਰ ਕੋਈ kurta pajama ਬਣਾਉਣਾ ਚਾਹੁੰਦੇ, ਇਹਨਾਂ ਦੇ ਕੁੜਤੇ ਪਜਾਮੇ ਬਣਾ ਸਕਦੇ ਨੇ, ਠੀਕ ਹੈ। ਦੇਖੋ ਸਕਿਨ ਟੋਨ ਦੇ ਵਿੱਚ ਬਹੁਤ ਸੋਹਣਾ, ਇਹ ਵੀ ਇੱਕ ਪਿੰਕਿਸ਼ ਜਿਹੀ ਟੋਨ ਦੇ ਵਿੱਚ ਬਿਲਕੁਲ ਲਾਈਟ ਸ਼ੇਡ ਆ। ਨੈਕਸਟ ਆਪਣੇ ਕੋਲ ਬਲੂ ਕਲਰ ਹੈਗਾ, ਬਹੁਤ ਹੀ ਪਿਆਰਾ ਬਲੂ ਕਲਰ ਹੈ। ਨੈਕਸਟ ਆਪਣੇ ਕੋਲ ਇਹ ਕਲਰ ਆਸਮਾਨੀ ਜਿਹੇ ਸ਼ੇਡ 'ਚ ਹੈਗਾ ਇਹ, ਨਾ ਤਾਂ ਬਲੂ ਹੈ ਨਾ ਸਕਾਈ ਬਲੂ ਹੈ।
ਆ ਦੇਖੋ, ਬਹੁਤ ਹੀ ਰੈਡਿਸ਼ ਜਿਹੇ ਕਲਰ ਦੇ ਵਿੱਚ ਹੈ। ਨੈਕਸਟ ਗ੍ਰੀਨੀ ਕਲਰ, ਗ੍ਰੀਨਿਸ਼ ਸ਼ੇਡ ਦੇ ਵਿੱਚ ਹੈਗਾ। ਨੈਕਸਟ ਸਿਲਵਰ ਗ੍ਰੇ, ਗ੍ਰੇ ਟੋਨ ਦੇ ਵਿੱਚ, ਸਿਲਵਰ ਗ੍ਰੇ ਲਾਈਟ, ਇਹ ਸਕਿਨ ਟੋਨ ਦੇ ਵਿੱਚ ਹੈਗਾ। ਤਾਂ ਮਤਲਬ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਸੋਹਣੇ ਕਲਰਸ ਨੇ। ਡਾਰਕ ਵੀ, ਅਗਰ ਤੁਸੀਂ ਡਾਰਕ ਪਸੰਦ ਕਰਦੇ ਹੋ, ਡਾਰਕ ਲੈ ਸਕਦੇ ਹੋ, ਲਾਈਟ ਸ਼ੇਡਸ ਵੀ ਹੈਗੇ ਨੇ। ਇਹ ਬਹੁਤ ਸੋਹਣੇ ਨੇ। ਇਹ ਜੈਂਟਸ ਇਹਨਾਂ ਦੇ ਕੁੜਤੇ ਪਜਾਮੇ ਵੀ ਬਣਵਾ ਸਕਦੇ ਹੈਗੇ ਆ, ਬਹੁਤ ਸੋਹਣੇ ਆ। ਨੈਕਸਟ ਕਲਰ ਵੀ ਤੁਸੀਂ ਦੇਖੋ ਕਿੰਨੇ ਪਿਆਰੇ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਲੈਣਾ ਹੋਵੇ, ਤੁਸੀਂ ਲੈ ਸਕਦੇ ਹੋ। ਇਹ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਆਏਗਾ, ਜਿੰਨਾ ਮੀਟਰ ਤੁਸੀਂ ਲੈਣਾ ਚਾਹੋ ਲੈ ਸਕਦੇ ਹੋ। ਓਨਲੀ ਸ਼ਰਟ ਬਣਾਉਣਾ ਚਾਹੁੰਦੇ ਹੋ, ਸ਼ਰਟ ਵੀ ਬਣਾ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲਾ ਹੈਗਾ। ਨੈਕਸਟ giza cotton ਦੇ ਆਪਣੇ ਕੋਲ ਪੋਲਕਾ ਡੋਟ ਲਾਇਰਾ ਦੇ ਵਿੱਚ ਆਏ ਨੇ, ਯੂਜ਼ ਫੋਰ ਕੋਟ ਸੈਟ ਦੇ ਵਿੱਚ। ਇਹ ਸਾਰੇ ਤੁਹਾਨੂੰ ਮੈਂ ਦਿਖਾਈ ਦਿੱਤੇ ਨੇ ਪ੍ਰਿੰਟ, ਬਹੁਤ ਸੋਹਣੇ ਪ੍ਰਿੰਟ ਨੇ। ਇਹ ਇੱਕ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਸ ਫੈਬਰਿਕ ਨੂੰ ਸ਼ਰਟਸ ਵੀ ਬਣਾ ਸਕਦੇ ਹਾਂ, ਜੈਂਟਸ ਸ਼ਰਟ ਵੀ ਬਣਾ ਸਕਦੇ ਹਾਂ ਇਸ ਦੀ। ਵੀਡੀਓ ਵਿੱਚ ਕਲੋਜ਼ਅਪ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ, ਤੁਸੀਂ ਦੇਖ ਸਕਦੇ ਹੋ ਪ੍ਰਿੰਟ ਨੂੰ। ਸੌਫਟ ਰਹਿਣ ਵਾਲੀ ਹੈ। ਰਾਮਟੈਕਸ ਇੱਕ ਬ੍ਰਾਂਡ ਹੈ, ਉਸੇ ਤਰ੍ਹਾਂ ਇੱਕ giza cotton ਦਾ ਵੀ ਇੱਕ ਬ੍ਰਾਂਡ ਹੈ। ਇਹ giza cotton ਦੀ ਬੈਸਟ ਕੁਆਲਿਟੀ ਦੇ ਇਹ ਫੈਬਰਿਕ ਤੋਂ ਰਹਿਣ ਵਾਲਾ ਹੈਗਾ। ਤੁਸੀਂ ਵੀਡੀਓ ਦੇ ਵਿੱਚ ਕਲੋਜ਼ਅਪ ਫੈਬਰਿਕ ਦਾ ਚੈੱਕ ਕਰ ਸਕਦੇ ਹੈਗੇ ਹੋ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਇਆ, ਜਿਹੜਾ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ 'ਤੇ ਦਿੱਤਾ 7814006527 ਦੇ ਉੱਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਔਨਲਾਈਨ ਹੀ ਕਰਨੀ ਪਏਗੀ। ਪੇਟੀਐਮ, ਗੂਗਲ ਪੇ, ਠੀਕ ਹੈ ਜੀ, ਕਿਸੇ ਵੀ ਤਰੀਕੇ ਨਾਲ ਔਨਲਾਈਨ ਪੇਮੈਂਟ ਤੁਸੀਂ ਕਰ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। 7 to 8 days ਦੇ ਵਿੱਚ ਕੋਰੀਅਰ ਤੁਹਾਡੇ ਤੱਕ ਡਿਲੀਵਰ ਹੋ ਜਾਏਗਾ ਜੀ। ਠੀਕ ਹੈ ਜੀ, ਪਾਰਸਲ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ, ਜਿੱਥੋਂ ਦਾ ਮਰਜ਼ੀ ਐਡਰੈਸ ਹੋਵੇ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਇੰਟਰਨੈਸ਼ਨਲ ਸ਼ਿਪਿੰਗ ਵੀ ਅਵੇਲੇਬਲ ਹੈ। ਆਹ ਦੇਖੋ ਜੀ, ਇਹ ਵੀ ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਹੀ ਪਿਆਰੇ। ਇਹ ਲਾਈਟ ਜਿਹੇ ਸ਼ੇਡਸ ਦੇ ਆ। ਇਸ ਵਿੱਚ ਕਾਫੀ ਕਲਰਸ ਆ। ਆਹ ਦੇਖੋ, ਯੈਲੋ, ਆਹ ਸਕਿਨ ਦੇ ਵਿੱਚ ਸੀਗਾ, orange, light shade and dark. Thank you so much video ਦੇਖਣ ਲਈ।
ਠੀਕ ਹੈ ਜੀ, ਆਰਡਰ ਕਰੋ ਜਲਦੀ ਜਲਦੀ।
Thank you.